ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ global Punjab TV. ਪੰਜ ਨਵੰਬਰ ਨੂੰ ਹੋਣ ਵਾਲੀਆਂ ਅਮਰੀਕੀ ਰਾਸ਼ਟਰਪਤੀ ਚੋਣਾਂ ਦੇ ਵਿੱਚ ਜ਼ਬਰਦਸਤ ਉਤਰਾਅ ਚੜ੍ਹਾਅ ਦਾ ਦੌਰ ਜਾਰੀ ਹੈ। ਸਾਬਕਾ ਰਾਸ਼ਟਰਪਤੀ ਅਤੇ ਰਿਪਬਲਿਕਨ ਪਾਰਟੀ ਦੇ ਉਮੀਦਵਾਰ Donald Trump ਨੂੰ ਆਪਣੇ ਰਾਸ਼ਟਰਵਾਦੀ ਕਾਰਡ ਦਾ ਸਿਆਸੀ ਲਾਭ ਮਿਲ ਰਿਹਾ ਹੈ। ਟਰੰਪ ਨੇ ਦਸ ਦਿਨਾਂ ਦੇ ਵਿੱਚ ਹੀ ਬਾਜੀ ਪਲਟ ਕੇ ਰੱਖ ਦਿੱਤੀ ਹੈ ਤੇ ਹੁਣ ਉਹ ਸੱਤ ਸਭ ਤੋਂ ਮਹੱਤਵਪੂਰਨ ਸਵਿੰਗ ਜਾਂ ਜਿਨ੍ਹਾਂ ਦੇ ਵਿੱਚੋਂ ਚਾਰ ਦੇ ਵਿੱਚ ਡੈਮੋਕ੍ਰੈਟਿਕ ਉਮੀਦਵਾਰ ਕਮਲਾ ਹੈਰਿਸ ਦੇ ਬਰਾਬਰ ਆ ਗਏ ਨੇ। ਦਿਲਚਸਪ ਗੱਲ ਇੱਥੇ ਇਹ ਹੈ ਕਿ ਦਸ ਦਿਨ ਪਹਿਲਾਂ ਤੱਕ ਟਰੰਪ ਇਹਨਾਂ ਸਾਰੇ ਸੱਤ ਰਾਜਾਂ ਦੇ ਵਿੱਚ ਕਮਲਾ ਹੈਰਿਸ ਤੋਂ ਪਿੱਛੇ ਸਨ ਤੇ ਹੁਣ ਕਮਲਾ ਦੀ ਲੀਡ ਸਿਰਫ ਤਿੰਨ ਟਰੰਪ ਰਾਜਾਂ ਤੱਕ ਹੀ ਸਿਮਟ ਕੇ ਰਹਿ ਗਈ ਹੈ। ਟਰੰਪ ਨੇ ਆਪਣੀ ਮੁਹਿੰਮ ਨੂੰ ਮੇਕ ਅਮਰੀਕਾ ਗ੍ਰੇਟ ਅਗੇਨ ਦੇ ਆਲੇ ਦੁਆਲੇ ਆਧਾਰਿਤ ਕੀਤਾ ਹੈ ਤੇ ਟਰੰਪ ਹਰ ਮੀਟਿੰਗ ਦੇ ਵਿੱਚ ਰਾਸ਼ਟਰਵਾਦੀ ਮੁੱਦੇ ਉਠਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਸੱਤ ਮਹੱਤਵਪੂਰਨ ਰਾਜ ਰਾਸ਼ਟਰਪਤੀ ਚੋਣਾਂ ਦੇ ਵਿੱਚ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਦੇ ਨੇ। ਇਹਨਾਂ ਦੇ ਵਿੱਚ ਜੇਤੂਆਂ ਨੂੰ ਅਹੁਦਾ ਮਿਲਦਾ ਹੈ। ਟਰੰਪ ਹੁਣ ਵੱਡੀਆਂ ਮੀਟਿੰਗਾਂ ਦੇ ਦੇ ਜ਼ਿਆਦਾਤਰ ਜਿਹੜਾ ਜ਼ੋਰ ਦੇ ਰਹੇ ਨੇ। ਕਮਲਾ ਨੂੰ ਕਮਿਊਨਿਸਟ ਕਹਿਣ ਦੀ ਚਾਲ ਵੀ ਉਹਨਾਂ ਦੀ ਬੇਹੱਦ ਕਾਮਯਾਬ ਹੋ ਰਹੀ ਹੈ। ਟਰੰਪ ਦੀ ਰਿਪਬਲਿਕਨ ਪਾਰਟੀ ਹੁਣ ਵੱਡੇ ਇਕੱਠਾਂ ਤੇ ਜ਼ਿਆਦਾ ਜ਼ੋਰ ਦੇ ਰਹੀ ਹੈ। ਉਹਨਾਂ ਤੋਂ ਪਹਿਲਾਂ ਟਰੰਪ ਛੋਟੀਆਂ-ਛੋਟੀਆਂ ਮੀਟਿੰਗਾਂ ਕਰ ਰਹੇ ਸਨ ਤੇ ਆਪਣੇ ਗ੍ਰਹਿ ਜ਼ਿਲ੍ਹੇ ਫਲੋਰੀਡਾ ਦੇ ਵਿੱਚ ਭਾਰੀ ਜਨਤਕ ਸਮਰਥਨ ਤੋਂ ਬਾਅਦ ਟਰੰਪ ਹੁਣ ਅਗਲੇ ਦਿਨ ਯਾਨੀ ਕਿ ਸੱਠ ਦਿਨਾਂ ਦੇ ਦੌਰਾਨ ਦੇਸ਼ ਭਰ ਵਿੱਚ ਇੱਕ ਸੌ ਵੀਹ ਵੱਡੀਆਂ ਮੀਟਿੰਗਾਂ ਕਰਨਗੇ, ਜਿਸ ਦੇ ਦੌਰਾਨ ਟਰੰਪ ਕਮਲਾ ਹੈਰਿਸ ਨੂੰ ਕਮਿਊਨਿਸਟ ਕਹਿ ਕੇ ਅਮਰੀਕੀ ਮੱਧ ਵਰਗ ਨੂੰ ਲਗਾਤਾਰ ਆਕਰਸ਼ਿਤ ਕਰ ਰਹੇ ਨੇ। ਟਰੰਪ ਮੱਧ ਵਰਗ ਨੂੰ ਉੱਚ ਟੈਕਸਾਂ ਦੇ ਜੋਖਮ ਦੇ ਵਿੱਚ ਪਾ ਰਿਹਾ ਹੈ ਤੇ ਉਸ ਦੀ ਇਹ ਚਾਲ ਕੰਮ ਕਰਦੀ ਹੋਈ ਵੀ ਨਜ਼ਰ ਆ ਰਹੀ ਹੈ। ਤੇ ਉਧਰ ਅਮਰੀਕਾ ਦੀਆਂ ਰਾਸ਼ਟਰਪਤੀ ਚੋਣਾਂ ਦੇ ਵਿੱਚ ਮਿਲੀਅਨ ਭਾਰਤੀ ਅਮਰੀਕੀਆਂ ਦਾ ਟੀਚਾ ਅਪਡੇਟ ਕੀਤਾ ਗਿਆ ਹੈ। ਇਸੇ ਦੇ ਦੌਰਾਨ logo Indo American vote matter ਤਹਿਤ ਚੋਣ ਮੁਹਿੰਮ ਲਗਾਤਾਰ ਜਾਰੀ ਹੈ ਤੇ ਸ਼ੁਰੂ ਵੀ ਹੋ ਗਈ ਹੈ, ਤਾਂ ਜੋ ਆਉਣ ਵਾਲੀਆਂ ਅਮਰੀਕੀ ਰਾਸ਼ਟਰਪਤੀ ਚੋਣਾਂ ਦੇ ਵਿੱਚ ਭਾਰਤੀ ਅਮਰੀਕੀ ਵੋਟਰਾਂ ਦੀ VOTING ਨੂੰ ਉਤਸ਼ਾਹਿਤ ਕੀਤਾ ਜਾ ਸਕੇ ਤੇ ਉਹਨਾਂ ਦਾ ਟੀਚਾ ਦਸ ਲੱਖ ਭਾਰਤੀ ਅਮਰੀਕੀ ਵੋਟਰਾਂ ਨੂੰ ਰਜਿਸਟਰ ਕਰਨਾ ਹੈ ਤੇ ਇਹ ਯਕੀਨੀ ਬਣਾਉਣਾ ਹੈ ਕਿ ਦੋਵੇਂ ਪ੍ਰਮੁੱਖ ਸਿਆਸੀ ਪਾਰਟੀਆਂ ਉਹਨਾਂ ਦੇ ਵਿਚਾਰ ਸੁਣਨ। ਚੋਣਾਂ ਦੇ ਵਿੱਚ ਸਿਰਫ ਦੋ ਮਹੀਨੇ ਦੇ ਕਰੀਬ ਰਹਿ ਗਏ ਨੇ ਤੇ ਮੁਹਿੰਮ ਦਾ ਉਦੇਸ਼ VOTING ਪ੍ਰਕਿਰਿਆ ਦੇ ਵਿੱਚ ਭਾਰਤੀ ਅਮਰੀਕੀ ਦੀ ਸ਼ਮੂਲੀਅਤ ਨੂੰ ਹੋਰ ਜ਼ਿਆਦਾ ਵਧਾਉਣਾ ਹੈ। ਭਾਰਤੀ ਅਮਰੀਕੀ ਭਾਵੇਂ ਕਿ ਅਮਰੀਕਾ ਦੇ ਵਿੱਚ ਆਬਾਦੀ ਦਾ ਸਿਰਫ ਇੱਕ ਦਸ਼ਮਲਵ ਪੰਜ ਫੀਸਦ ਨੇ, ਜੋ ਮੁੱਖ ਸਵਿੰਗ ਰਾਜਾਂ ਦੇ ਵਿੱਚ ਰਹਿੰਦੇ ਨੇ, ਜਿੱਥੇ ਉਹਨਾਂ ਦੀਆਂ ਵੋਟਾਂ ਬਹੁਤ ਹੀ ਪ੍ਰਭਾਵਸ਼ਾਲੀ ਹੋ ਸਕਦੀਆਂ ਨੇ। ਅਮਰੀਕਾ ਦੇ ਵਿੱਚ ਭਾਰਤੀ ਅਮਰੀਕੀ ਵੋਟਰਾਂ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਮੁਹਿੰਮਾਂ ਜ਼ੋਰਦਾਰ ਢੰਗ ਦੇ ਨਾਲ ਆਪਣੀ ਪਹੁੰਚ ਕਰ ਰਹੀਆਂ ਨੇ। ਇਸ ਮੁਹਿੰਮ ਦੇ ਵਿੱਚ ਵੱਖ-ਵੱਖ ਮੁੱਦਿਆਂ ਤੇ ਭਾਰਤੀ ਅਮਰੀਕੀ ਵੋਟਰਾਂ ਦੇ ਵਿਚਾਰਾਂ ਨੂੰ ਸਮਝਣ ਦੇ ਲਈ ਇੱਕ ਸਰਵੇਖਣ ਵੀ ਸ਼ਾਮਿਲ ਹੈ। ਭਾਰਤੀ ਅਮਰੀਕੀ ਭਾਈਚਾਰਾ, ਜਿਸ ਦੇ ਵਿੱਚ ਚਾਰ ਦਸ਼ਮਲਵ ਪੰਜ ਮਿਲੀਅਨ ਲੋਕ ਸ਼ਾਮਿਲ ਨੇ, ਖਾਸ ਤੌਰ ਤੇ ਅਮਰੀਕਾ ਦੇ Florida, Georgia, Arizona, Virginia, New Jersey, Texas ਅਤੇ ਕੈਲੀਫੋਰਨੀਆ ਵਰਗੇ ਰਾਜਾਂ ਦੇ ਵਿੱਚ ਕੇਂਦਰਿਤ ਨੇ ਤੇ ਉਹ ਰਾਜ ਜੋ ਚੋਣ ਨਤੀਜਿਆਂ ਦੇ ਲਈ ਰਾਸ਼ਟਰਪਤੀ ਦੀ ਚੋਣ ਕਰਨ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਮੰਨੇ ਜਾਂਦੇ ਨੇ।
ਹੁਣ ਤੁਸੀਂ ਦੇਖ ਸਕਦੇ ਹੋ global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।